ਬਾਪੂ ਮਣ ਕੁਰਸੀ ਸਾਈਡ ਤੇ।
5-6 ਦਿਨ ਹੋ ਗਏ ਗੱਲ।
ਦੇਖੀ ਭੂਆ, ਉਹ ਦੇਖੀ ਭੂਆ ਹੀ ਹੈ।
ਗੁਰਪ੍ਰੀਤ ਸਿੰਘ ਵੀਰੇ।
ਗੁਰਪ੍ਰੀਤ, ਕੀ ਹੋਇਆ ਸੀ ਪੂਰਾ ਮਾਮਲਾ, ਕੀ ਗੱਲਬਾਤ?
ਸ਼ਾਮ ਦਾ ਟਾਈਮ ਸੀ ਵੀਰੇ, 6:30, ਛੇ ਕੁ ਦਾ, 6:30 ਵਜੇ ਦਾ ਟਾਈਮ ਸੀਗਾ ਜਦੋਂ ਮੈਂ ਕੰਮ ਤੋਂ ਆਇਆ ਸੀਗਾ। ਹਜੇ ਮੋਟਰਸਾਈਕਲ ਉਰੇ ਲਿਆ ਕੇ ਅੰਦਰ ਪਾੜਿਆ ਸੀ ਵੀ ਐਂ ਤੈਂ ਕਰਕੇ ਗੱਲ ਹੋ ਗਈ। ਹੁਣ ਮੈਂ ਪੈਰੀ ਫਿਰ ਮੈਂ ਮੁੜਿਆ, ਮੇਰੇ ਛੋਟੇ ਮੁੰਡੇ ਨੇ ਦੱਸਿਆ, ਕਹਿੰਦਾ ਡੈਡੀ ਬਹੁਤ ਜ਼ਿਆਦਾ ਇਹਦੇ ਥੱਪੜ ਲਾਏ ਵੀ ਮੰਮੀ ਵੀ ਗਈ ਹੋਈ ਆ ਵੀ ਇੱਥੇ, ਇਹ ਇੱਥੇ ਤੀ ਆ। ਮਾਂ ਭਾਈ ਦੱਸ ਕਿਹਨੇ ਮਾਰਿਆ ਗਾ। ਚਲੋ ਮੈਂ ਵਗ ਗਿਆ ਜੀ। ਉਦੋਂ ਬਾਅਦ 'ਚ ਇਹਨੂੰ ਲੈ ਕੇ ਉਹਦੇ ਗੁਆਂਢੀਆਂ ਦੇ, ਜ਼ਿਮੀਂਦਾਰਾਂ ਦੇ ਗਿਆ ਹੋਇਆ ਜੀ। ਜਦੋਂ ਉਹਨੂੰ ਪੁੱਛਿਆ ਵੀ ਭਾਈ ਮੇਰੇ ਬੱਚੇ ਦੇ ਕਿਉਂ ਮਾਰਿਆ, ਉਹਦੀ ਜਨਾਨੀ ਕਹਿੰਦੀ ਵੀ ਮੈਂ ਮਾਰਿਆ, ਮੈਨੂੰ ਸ਼ੇਰ ਵਾਂਗੂ ਪਈ ਜੀ ਉਹ। ਠੀਕ ਹੈ ਜੀ। ਅਤੇ ਉਦੋਂ ਬਾਅਦ 'ਚ ਆਪਾਂ ਫਿਰ ਜਨਾਨੀ ਤੋਂ ਕੁਛ ਕਹਿ ਨਹੀਂ ਸਕਦੇ। ਮੈਂ ਆਖਿਆ ਵੀ ਬਈ ਤੁਹਾਨੇ ਗਲਤ ਕਰਿਆ ਗਾ, ਠੀਕ ਆ, ਮੈਨੂੰ ਬੁਲਾਉਂਦੇ। ਚਲੋ ਮੈਂ ਘਰੇ ਆ ਗਿਆ, ਮੈਨੂੰ ਨਹੀਂ ਪਤਾ ਵੀ ਇਹਨੂੰ ਹਾਲਤ ਇਹਦੀ ਬਹੁਤ ਮਾੜੀ ਤੀ ਜੀ, ਤੁਰਿਆ ਨਹੀਂ ਗਿਆ ਜੀ ਤੋਂ, ਮੋਟਰਸਾਈਕਲ ਲੈ ਕੇ ਗਿਆ ਸੀ। ਫਿਰ ਇਹ ਤੋਂ ਬਾਅਦ 'ਚ ਜਦੋਂ ਇਹ ਤੁਰਿਆ ਨਹੀਂ ਗਿਆ, ਕਹਿੰਦੇ ਵੀ ਖੂਨ ਦੀ ਵੀ ਉਲਟੀ ਲੱਗੀ ਇਹਨੂੰ, ਠੀਕ ਆ। ਅਤੇ ਉਦੋਂ ਬਾਅਦ 'ਚ ਜਦੋਂ ਮੈਂ ਇਹਨੂੰ ਸਿਵ ਦੇ ਲੈ ਕੇ ਗਿਆ, ਬੁਖਾਰ ਚੜ੍ਹ ਦੀ ਅਤੇ ਘਮੇਰੀ ਆ ਰਹੀ ਤੀ, ਇਹਨੂੰ ਚੱਕਰ ਆ ਰਹੀ ਤੀ ਜੀ।
ਇੰਨਾ ਵੱਡਾ ਨਹੀਂ ਸੀਗਾ ਜੀ ਜਿੰਨਾ ਇਹ ਵੱਡਾ ਬਣ ਗਿਆ। ਪਤਾ ਨਹੀਂ ਕਿਸੇ ਗਲਤ ਲੋਕਾਂ ਦੀ ਚੱਕ 'ਚ ਆ ਕੇ। ਉਹ ਪਰਿਵਾਰ ਵੈਸੇ ਵਧੀਆ ਪਰਿਵਾਰ ਹੈ ਐਸਸੀ ਅਤੇ ਸਾਡਾ ਛੋਟਾ ਜਿਹਾ ਦੇਖੋ ਪਿੰਡ ਹੈ ਜੀ, ਬੜੇ ਅਸੀਂ ਰਲ ਮਿਲ ਕੇ ਰਹਿੰਦੇ ਹਾਂ ਸਾਰੇ ਲੋਕ, ਕਿਉਂ ਜ਼ਿਆਦਾ ਵੱਡਾ ਪਿੰਡ ਕੋਈ ਸਾਡਾ ਹੈ ਨਹੀਂ, ਸਾਰਿਆਂ ਦਾ ਆਪਸ 'ਚ ਭਾਈਚਾਰਾ ਵਧੀਆ ਕਾਇਮ ਹੈ। ਪਤਾ ਨਹੀਂ ਕੀ ਮੰਦਭਾਗਾ ਸੀਗਾ ਇਹ, ਕਿਹਦੀ ਚੱਕ 'ਚ ਆ ਕੇ ਕਿੱਥੋਂ ਮਤਲਬ ਕਿ ਮਾਮਲਾ ਉੱਠਿਆ ਜਾ ਕੇ ਇੱਕ ਛੋਟਾ ਜਿਹਾ ਮਤਲਬ ਕਿ ਇਹਨਾਂ ਦਾ ਹੋਈ ਆ ਕੋਈ ਮਾੜੀ ਮੋਟੀ ਗੱਲ ਅਮਰੂਦ ਤੋੜਨ ਤੋਂ ਲੈ ਕੇ, ਕੋਈ ਤੋੜ ਰਿਹਾ ਸੀ ਕਿਤੇ ਬੱਚਾ, ਉਹਨੇ ਗੁੜੀਆ ਭੇਜੀ, ਗੁੜੀਆ ਨੇ ਸ਼ਾਇਦ ਬੱਚੇ ਨੂੰ ਕੁਛ ਬੋਲਤਾ, ਉਹਨੇ ਜਾ ਕੇ ਉਹਦੇ ਬਾਪੂ ਨੂੰ ਦੱਸਿਆ, ਡੈਡੀ ਨੂੰ ਦੱਸਤਾ, ਅਤੇ ਉਹਨੇ ਹਲਕਾ ਜਿਹਾ ਜਿੰਨਾ ਵੀ ਚਲੋ ਹੁੰਦਾ ਮਾੜਾ ਮੋਟਾ ਘੂਰ ਕੱਪ ਜਿੰਨੀ ਕੁ ਬੱਚੇ ਨੂੰ ਆਪਾਂ ਕਰ ਸਕਦੇ ਹਾਂ, ਅਤੇ ਕਰਤੀ। ਅਤੇ ਉਸ ਤੋਂ ਬਾਅਦ ਜੀ ਚਲੋ ਇਹ ਮੈਨੂੰ ਫੋਨ ਆ ਗਿਆ, ਮੈਂ ਵਗ ਗਿਆ ਜਾ ਕੇ, ਚਲੋ ਉਹ ਲੜਕੇ ਵਾਲਾ ਪਰਿਵਾਰ ਵੀ ਆ ਗਿਆ ਉੱਥੇ ਅਤੇ ਇਹ ਵੀ ਸੀਗੇ ਉੱਥੇ। ਚਲੋ ਇਹਨਾਂ ਦਾ ਆਪਸ 'ਚ ਇਹਨਾਂ ਨੇ ਨਿਬੇੜ ਲਿਆ। ਉਹ ਕਹਿੰਦੇ ਠੀਕ ਹੈ ਜੀ। ਚਲੋ ਜਿਹਦੀ ਜਿੰਨੀ ਗਲਤੀ ਸੀ ਆਪਾਂ ਦੇਖੋ ਉਹਨਾਂ ਨੂੰ ਕਹਿ ਤਾ ਵੀ ਚਲੋ ਬੱਚਾ ਹੈ, ਚਲੋ ਉਹ ਵੀ ਕਹਿੰਦੇ ਵੀ ਚਲੋ ਠੀਕ ਹੈ ਜੀ, ਇਹਨੇ ਗਲਤ ਕਿਹਾ ਸਾਡੇ।
ਜੀ ਪੂਰਾ ਮਾਮਲਾ, ਗੱਲਬਾਤ ਕੀ ਹੋਈ ਸੀ?
ਇਹ ਗੱਲਬਾਤ ਕੋਈ ਖਾਸ ਨਹੀਂ ਜੀ, ਬੱਚੇ ਅਮਰੂਦ ਤੋੜਨ ਆਏ। ਅਮਰੂਦ ਤੋੜਦੇ ਚਲੋ ਸਾਡੀਆਂ ਕੁੜੀਆਂ ਨੇ ਛੋਟੀਆਂ, ਚਲ ਕੁੜੀਆਂ ਨੇ ਉਹਨਾਂ ਨੂੰ ਰੋਕਿਆ, ਕੁੜੀਆਂ ਨੂੰ ਉਹ ਬਹੁਤ।